ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਾਲ ਗਏ, ਮੇਰੇ ਨਾਲ ਗਏ, ਮੇਰੇ ਨਾਲ ਗਏ, ਮੇਰੇ ਨਾਲ ਗਏ। ਸੋ ਸਤਿਗੁਰ ਪਿਆਰਾ ਮੇਰੇ ਨਾਲ ਗਏ, ਸੋ ਸਤਿਗੁਰ ਪਿਆਰਾ ਮੇਰੇ ਨਾਲ ਗਏ, ਸੋ ਸਤਿਗੁਰ ਪਿਆਰਾ ਮੇਰੇ ਨਾਲ ਗਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਤਿਗੁਰਾਂ ਨੇ ਦਇਆ ਕੀਤੀ ਹੈ ਜੋ ਨਵੇਂ ਵਰੇ ਦੀ ਆਰੰਭਤਾ ਹੋਈ ਹੈ ਵੀਹ ਸੌ ਛੱਬੀ ਵੀਹ ਸੌ ਪੱਚੀ। ਸਤਿਗੁਰਾਂ ਦੀ ਕਿਰਪਾ, ਦਇਆ, ਦਿਆਲਤਾ ਦੇ ਨਾਲ ਇਹ ਵਰਾ ਚੜ੍ਹਦੀ ਕਲਾ ਨਾਲ ਬਤੀਤ ਹੋਇਆ ਹੈ। ਜਿਸ ਤਰ੍ਹਾਂ ਮਹਾਰਾਜ ਜੀ ਦੀ ਗੁਰਬਾਣੀ ਦੇ ਬਚਨ ਨੇ, ਆਗੈ ਸੁਖ ਮੇਰੇ ਮੀਤਾ, ਪਾਛੈ ਆਨੰਦ ਪ੍ਰਭ ਕੀਤਾ। ਸਤਿਗੁਰਾਂ ਨੇ ਜਿਸ ਤਰ੍ਹਾਂ ਪਿਛਲੇ ਸਮੇਂ 'ਚ ਆਪਣੀ ਰੱਖਿਆ ਕੀਤੀ ਹੈ, ਆਪਣੇ ਸਿਰ ਤੇ, ਸਾਰਿਆਂ ਦੇ ਸਿਰ ਤੇ ਆਪਣੀ ਕਿਰਪਾ ਦਾ ਹੱਥ ਰੱਖਿਆ, ਆਉਣ ਵਾਲੇ ਸਮੇਂ 'ਚ ਵੀ ਉਹ ਪਰਮਾਤਮਾ ਆਪਣੇ ਤੇ ਇਸੇ ਤਰ੍ਹਾਂ ਆਪਣੀ ਕਿਰਪਾ ਦਾ ਹੱਥ ਰੱਖਣ, ਨਾਮ ਦਾ ਰੰਗ, ਸਾਧੂ ਦਾ ਸੰਗ ਬਖਸ਼ਣ। ਇਸ ਵਰੇ ਦੇ ਅੰਦਰ ਸਾਰੀਆਂ ਸੰਗਤਾਂ ਇੱਕ ਦੂਜੇ ਨਾਲ ਪਿਆਰ ਇਤਫਾਕ ਦੇ ਨਾਲ ਰਹਿਣ। ਜੇ ਕਿਸੇ ਦਾ ਕੋਈ ਮਨ ਮੁਟਾਵ ਵੀ ਹੈ ਕਿਸੇ ਦੇ ਨਾਲ, ਤੇ ਮਹਾਰਾਜ ਕਹਿੰਦੇ ਉਸ ਗੁੱਸੇ ਗਿਲੇ ਨੂੰ ਭੁੱਲ ਕੇ ਉਹਨਾਂ ਗੱਲਾਂ ਨੂੰ ਨਾ ਚਿਤਾਰਦੇ ਹੋਏ ਆਪਣਾ ਪਿਆਰ ਜਿਹੜਾ ਉਹ ਆਪਾਂ ਵਧਾਉਣਾ ਹੈ, ਉਹ ਘਟਾਉਣਾ ਨਹੀਂ। ਕਿਉਂਕਿ ਕਲਗੀਧਰ ਪਾਤਸ਼ਾਹ ਮਹਾਰਾਜ ਕਹਿੰਦੇ ਨੇ, ਸਾਚ ਕਹੂੰ ਸੁਣ ਲਿਓ ਸਭੈ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਮਹਾਰਾਜ ਕਹਿੰਦੇ ਭਾਈ ਇੱਕ ਸੱਚ ਹੈ ਕਿ ਜਿਨ੍ਹਾਂ ਜਿਨ੍ਹਾਂ ਨੇ ਪ੍ਰੇਮ ਕੀਤਾ ਉਹਨਾਂ ਨੇ ਹੀ ਪ੍ਰਮਾਤਮਾ ਦੀ ਪ੍ਰਾਪਤੀ ਕੀਤੀ ਹੈ। ਵੈਰ ਵਿਰੋਧਤਾ ਦੇ ਨਾਲ ਕਦੇ ਪ੍ਰਮਾਤਮਾ ਨਹੀਂ ਮਿਲਦਾ। ਆਪਣੇ ਇਤਿਹਾਸ ਗਵਾਹ ਹੈ, ਰਾਵਣ ਨੇ ਕਿੰਨਾ ਵੈਰ ਰੱਖਿਆ, ਬਾਬਰ ਕਿਆਂ ਤੇ ਬਾਬੇ ਕਿਆਂ ਦਾ ਜਾਬਰ ਜਿਹੜਾ ਉਹ ਚੱਲਦਾ ਰਿਹਾ, ਪਰ ਉਹਨਾਂ ਨੇ ਪ੍ਰਮਾਤਮਾ ਦੀ ਪ੍ਰਾਪਤੀ ਨਹੀਂ ਕੀਤੀ। ਪਰਮਾਤਮਾ ਦੀ ਪ੍ਰਾਪਤੀ ਉਹਨਾਂ ਨੂੰ ਹੁੰਦੀ ਹੈ ਜਿਹੜੇ ਪਿਆਰ ਕਰਦੇ ਨੇ, ਜਿਹੜੇ ਮਿਲਾਪ ਕਰਦੇ ਨੇ। ਇਸ ਕਰਕੇ ਗੁਰੂ ਚਰਨਾਂ 'ਚ ਅਸੀਂ ਇਹੀ ਅਰਦਾਸ ਕਰਦੇ ਹਾਂ, ਪਿਛਲੇ ਔਗਣ ਬਖਸ਼ ਲਏ ਪ੍ਰਭ, ਆਗੈ ਮਾਰਗ ਪਾਵੈ। ਗੁਰੂ ਸਾਡੀਆਂ ਪਿਛਲੀਆਂ ਭੁੱਲਾਂ ਨੂੰ ਨਾ ਚਿਤਾਰਦਾ ਹੋਇਆ ਸਾਡੇ ਸਾਰਿਆਂ ਦੇ ਸਿਰ ਤੇ ਇਸ ਨਵੇਂ ਵਰ੍ਹੇ 'ਚ ਆਪਣੀ ਕਿਰਪਾ ਦਾ ਹੱਥ ਰੱਖਣ, ਸਮਰੱਥ ਗੁਰ ਸਿਰ ਹੱਥ ਧਰਿਓ ਦੀਆਂ ਦਾਤਾਂ ਬਖਸ਼ ਕਰਕੇ ਸਾਰਿਆਂ ਨੂੰ ਚੜ੍ਹਦੀ ਕਲਾ ਦਾ ਜੀਵਨ ਬਖਸ਼ਣ, ਹਰ ਤਰ੍ਹਾਂ ਕਰਕੇ ਸਹਾਇਤਾ ਕਰਨ। ਸਾਰੀਆਂ ਸੰਗਤਾਂ ਨੂੰ ਫਿਰ ਇਸ ਨਵੇਂ ਵਰ੍ਹੇ ਦੀਆਂ ਲੱਖ ਲੱਖ ਮੁਬਾਰਕਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।